जैसे आप कहोगे वैसे कर दूंगा,
सर, आप सिंगल
ਕਰਦੇ ਆ ਰਿਕਾਰਡਿੰਗ ਆਪਣੀ
मेरे को तो।
सिंगल, मतलब पहले पहले
हाँ
ਪਹਿਲੇ ਇਹ ਵਾਲਾ ਕਰਦਾ ਸਰ, ਉਹ ਜਾਸੂਸ ਪਕੜਾ
हम पास्टर से शुरू करते हैं सर।
ਕਿਹੜਾ?
हाँ हाँ कर दो, जो आप
ਪਹਿਲੇ ਇਹ ਵਾਲਾ।
ਜਸੂਸ ਵਾਲਾ ਕਰ।
जो आप कहो, जैसे आप कहो,
ਕਿਹੜਾ ਕਿਹੜਾ ਕਰਨ ਲੱਗਾ?
ਜਾਸੂਸ ਵਾਲਾ।
ਹਾਂ, ਪਾਸਟਰ ਵਾਲਾ ਕਰ।
एक एक करके करवा लो आप। मैं तो वो ਇਸ ਕਰਕੇ ਕਿ ਵੀ ਉਹ
ਹਾਂਜੀ ਹਾਂਜੀ ਸਰ, ਇੱਕ ਇੱਕ ਕਰਕੇ ਕਰ। ਔਰ ਉਸ ਤੋਂ ਬਾਅਦ ਕੱਟ ਲਾ ਲਈ ਹੈ ਤੁਸੀਂ ਸਰ।
ਇਹ ਮੈਟਰ ਤਾਂ ਵੈਸੇ ਦੋ ਤਿੰਨ ਦਿਨ ਦਾ ਹੈ ਜੀ।
ਜੀ ਸਰ। ਹਾਂ ਸਰ, ਬੀਤੇ ਦਿਨੀ ਇੱਕ ਅ, ਹਰਪ੍ਰੀਤ ਨਾਮ ਦਾ ਬੰਦਾ ਫੜ ਆਇਆ, ਜਿਹਨੇ ਕਿ ਇਸਲਾਮ, ਸੌਰੀ, ਕ੍ਰਿਸਚੀਅਨ ਧਰਮ ਅਪਣਾਇਆ ਸੀ।
ਹਾਲੇ ਰਿਕਾਰਡਿੰਗ ਚੱਲੀ ਜਾਂਦੀ, ਤਾਂ ਗੱਲ ਕਰ ਲਓ।
ਸਰ, ਉਹਦੇ ਬਾਰੇ ਕੀ ਹਾਲੇ ਤੱਕ ਅਪਡੇਟ ਸਰ?
ਨਹੀਂ, ਆਵਾਜ਼ ਘੱਟ ਗਈ।
ਜੀ ਰੀਸੈਂਟਲੀ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਅਹ, hosiyarpur ਜ਼ਿਲ੍ਹਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਜਲੰਧਰ ਨੇ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਜਿਹੜਾ ਹੈਗਾ ਇੱਕ ਅਹ, ਬੰਦਾ ਗ੍ਰਿਫਤਾਰ ਕੀਤਾ, ਜਿਹਦਾ ਨਾਮ ਹੈਗਾ ਹਰਪ੍ਰੀਤ ਸਿੰਘ ਐਲੀਆਸ ਪਾਸਟਰ ਜੌਨਸਨ। ਆਹ ਬੰਦੇ ਦੀ ਉਮਰ ਜਿਹੜੀ ਹੈਗੀ ਲਗਭਗ ਪੈਂਤੀ ਇਅਰਸ ਦੇ ਅਹ, ਆਸ-ਪਾਸ ਹੈਗੀ ਤੇ ਆ pakistan ਦੇ ਜਿਹੜੇ ਆਪਰੇਟਿਵਸ ਹੈਗੇ ਆਈਐਸਆਈ ਦੇ, ਉਹਨਾਂ ਦੇ ਇਨ ਟੱਚ ਸੀਗਾ। ਦੋ ਵਾਰ pakistan ਵਿਜ਼ਿਟ ਕਰ ਚੁੱਕਿਆ ਪਿਛਲੇ ਸਾਲਾਂ 'ਚ ਆ ਤੇ ਅ, ਉਹਨਾਂ ਦੇ ਟੱਚ ਹੋਣ ਦੇ ਨਾਲ ਆ ਉਹਨਾਂ ਨੂੰ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਵੀ ਪਾਸ ਔਨ ਕਰਦਾ ਸੀਗਾ। ਜਿਵੇਂ ਕਿ ਅ, ਮ, ਜਿਹੜੀ ਹੁਣ ਤੱਕ ਦੀ ਤਫਤੀਸ਼ ਸਾਹਮਣੇ ਆਇਆ ਹੈਗਾ ਕਿ ਇਹਨੇ ਅ, ਅਗਨੀਵੀਰ ਅ, ਜਿਹੜੀ ਆਰਮੀ ਦੀ ਰਿਕਰੂਟਮੈਂਟ ਹੈਗੀ, ਉਹਦੇ ਉਹਦੇ ਰਿਲੇਟਡ ਐਡਵਰਟੀਜ਼ਮੈਂਟਸ ਇਹਨੇ ਸ਼ੇਅਰ ਕੀਤੇ। ਉਸ ਤੋਂ ਇਲਾਵਾ ਜਿਹੜਾ ਹੈਗਾ ਇਹਨੇ ਯੂਨੀਫਾਰਮ ਦਾ ਪੈਟਰਨ ਵੀ ਉਹਨਾਂ ਨੂੰ ਸ਼ੇਅਰ ਕੀਤਾ। ਉਸ ਤੋਂ ਬੱਸ ਸਟੈਂਡ, ਰੇਲਵੇ ਸਟੇਸ਼ਨ ਦੀ ਲੋਕੇਸ਼ਨਸ ਵੀ ਜਿਹੜੀ ਹੈਗੀ hosiyarpur ਦੇ ਆਸ-ਪਾਸ ਦੀ ਅਲੱਗ-ਅਲੱਗ ਥਾਵਾਂ ਦੀ ਇਸ ਤੋਂ ਮੰਗਦੇ ਰਹੇ ਹੈਗੇ। ਇਹਨੇ ਸ਼ੇਅਰ ਕੀਤੀ ਕਿ ਨਹੀਂ ਕੀਤੀ, ਉਹ ਇਹਦੇ ਮੋਬਾਈਲ ਦੇ ਡੇਟਾ ਤੋਂ ਡਿਸਕਲੋਜ਼ ਹੋ ਕੇ ਅ, ਜਦੋਂ ਆਪਾਂ ਰਿਟਰੀਵ ਕਰ ਕਰਾਂਗੇ ਉਸ ਤੋਂ ਪਤਾ ਲੱਗੇਗੀ। ਤੇ ਇਸ ਤੋਂ ਇਲਾਵਾ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ, ਇਹਨੇ ਲਗਭਗ ਅੱਠ ਤੋਂ ਦਸ ਮੋਬਾਈਲ ਨੰਬਰ ਤੇ ਇੰਡੀਆ ਦੇ ਮੋਬਾਈਲ ਨੰਬਰਾਂ ਤੇ ਅ, ਬਾਹਰ ਅ, pakistan 'ਚ ਉਹਨਾਂ ਨੂੰ ਸ਼ੇਅਰ ਕਰਕੇ, pakistan ਤੇ ਦੁਬਈ 'ਚ ਸ਼ੇਅਰ ਕਰਕੇ ਉਹਨਾਂ ਤੇ WhatsApp activate ਕਰਵਾਏ ਹੈਗੇ। O T P ਨੇ ਇੱਥੋਂ SIM cards ਨੂੰ ਐਕਟੀਵੇਟ ਕਰਕੇ O T P ਇੱਥੋਂ ਸ਼ੇਅਰ ਕੀਤਾ ਤੇ ਨੰਬਰ ਉੱਥੇ pakistan 'ਚ ਜਾਂ ਦੁਬਈ 'ਚ ਐਕਟੀਵੇਟ ਕਰਵਾਏ ਹੈਗੇ, ਜੋ ਕਿ ਆਗੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਜਿਹੜੇ ਪਾ- ਅ, ਜਿਹੜੇ ਆਈਐਸਆਈ ਆਪਰੇਟਿਵਸ ਹੈਗੇ ਉਹ ਹੋਰ ਲੋਕਾਂ ਨੂੰ ਸਪਾਈਂਗ 'ਚ ਜਾਂ ਕਿਸੇ ਹੋਰ ਗਲਤ ਕੰਮ 'ਚ ਇਨਵੋਲਵ ਕਰਨ ਵਾਸਤੇ, ਮਿਸਲੀਡ ਕਰਨ ਵਾਸਤੇ ਯੂਜ਼ ਕਰ ਸਕਦੇ ਹੈਗੇ। ਤੇ ਇਸ ਕਰਕੇ ਕਾਫੀ ਇੰਪੋਰਟੈਂਟ ਕੇਸ ਕੇਸ ਆ ਹੈਗਾ। ਇਸ ਤੋਂ ਅਸੀਂ ਹੋਰ ਡਿਟੇਲ 'ਚ ਟੈਕਨੀਕਲ ਇਨਵੈਸਟੀਗੇਸ਼ਨ ਤੇ ਅ, ਬਾਕੀ ਸਾਰੀ ਚੀਜ਼ਾਂ ਕਰ ਰਹੇ ਹਾਂ। ਹੋ ਸਕਦਾ ਹੋਰ ਵੀ ਖੁਲਾਸਾ ਹੋ।
ਸਰ, ਇਹਦੇ ਵਿੱਚ
ਸਰ, ਜਿਹੜਾ pakistan ਗਿਆ ਹੈ, ਕਿਸ ਬਿਹਾਫ ਤੇ ਗਿਆ ਸੀ? ਕੋਈ ਧਾਰਮਿਕ ਯਾਤਰਾ ਨੂੰ ਜਾਂ ਕਿਸੇ ਵਿਸ਼ੇਸ਼ ਮਿਸ਼ਨ?
ਜਿਹੜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ pakistan ਜਿਸ ਤੇ ਗਿਆ ਹੈਗਾ, ਇਹਨੇ ਜਿਹੜਾ pakistan ਵਿਜ਼ਿਟ ਕੀਤਾ ਉਸ 'ਚ ਰੀਜ਼ਨ ਜਿਹੜਾ ਦਿੱਤਾ ਗਿਆ ਹੈਗਾ ਉਹ ਹੈਗਾ ਕਿ ਇਹਦਾ ਇਹਨਾਂ ਦੱਸਿਆ ਕਿ ਵੀ ਮੈਂ ਪਾਸਟਰ ਹੈਗਾ ਇੱਥੇ, ਮੈਂ ਪ੍ਰੇਅਰ ਕਰਦਾ ਹੈਗਾ, ਮੇਰਾ ਇੱਕ ਉੱਥੇ ਫੋਲੋਅਰ ਹੈਗਾ ਜਿਹਦਾ ਨਾਮ ਸਾਜਿਦ ਹੈਗਾ, ਮੈਂ ਉਹਦੇ ਵਾਸਤੇ ਪਹਿਲਾਂ ਪ੍ਰੇਅਰ ਕੀਤੀ ਹੈਗੀ ਤੇ ਉਹ ਮੇਰੀ ਪ੍ਰੇਅਰ ਤੋਂ ਠੀਕ ਹੋਇਆ ਹੈਗਾ। ਉਹਨੇ ਮੈਨੂੰ ਫਿਰ ਆਪਣੀ ਸਿਸਟਰ ਦੀ ਪ੍ਰੇਅਰ ਕਰਨ ਵਾਸਤੇ ਕਿਹਾ ਸਾਜਿਦ ਨੇ pakistan ਤੋਂ। ਫਿਰ ਮੈਂ ਸਿਸਟਰ ਦੇ ਵਾਸਤੇ ਪ੍ਰੇਅਰ ਕੀਤੀ ਕਿ ਵੀ ਉਹਦਾ ਰਿਸ਼ਤਾ ਜਲਦੀ ਹੋ ਜਾਏ, ਤੇ ਫਿਰ ਜਦੋਂ ਉਹਦਾ ਰਿਸ਼ਤਾ ਹੋ ਗਿਆ ਤੇ ਉਹਨੇ ਮੈਨੂੰ ਸ਼ਾਦੀ 'ਚ ਇਨਵਾਈਟ ਕੀਤਾ, ਤੇ ਉਹ ਜਿਹੜੀ ਹੈਗੀ ਪੂਰੀ ਗੱਲ ਉਹਨੇ ਦੱਸੀ ਹੈਗੀ ਉਸ ਤਰੀਕੇ ਦਾ ਜਿਹੜਾ ਹੈਗਾ। ਉਸ ਤੋਂ ਬਾਅਦ ਅਗਲੀ ਜਿਹੜੀ ਵਿਜ਼ਿਟ ਕਿਹਨੇ ਕੀਤੀ ਹੈਗੀ, ਉਹ ਫੇਰ ਸ਼ਾਦੀ ਦੇ ਬਹਾਨੇ ਕੀਤੀ ਹੈਗੀ, ਜਿਹੜਾ ਸਾਜਿਦ ਦਾ ਸਾਜਿਦ ਨਾਮ ਦਾ ਇੱਕ ਆਪਰੇਟਿਵ ਜਿਹੜਾ ਦੱਸ ਰਿਹਾ ਹੈਗਾ, ਉਹਦੇ ਕਜ਼ਨ ਦੇ ਸ਼ਾਦੀ ਦੇ ਬਹਾਨੇ ਇਹਨੇ ਕੀਤੀ ਹੈਗੀ। ਤੇ ਇਸ ਕਰਕੇ ਦੋ ਵਾਰ ਆ ਲਗਭਗ ਬਾਈ ਬਾਈ ਤੇਈ ਤੇਈ ਦਿਨ ਜਿਹੜਾ ਹੈਗਾ pakistan ਵਿਜ਼ਿਟ ਕਰਕੇ ਆਇਆ ਹੈਗਾ, ਲਾਹੌਰ ਆ ਜਾ ਕੇ ਰਿਹਾ ਹੈਗਾ, ਤੇ ਉੱਥੋਂ ਫਿਰ ਮੇਬੀ ਅਲੱਗ-ਅਲੱਗ ਲੋਕਾਂ ਨੂੰ ਮਿਲਿਆ ਹੋਏਗਾ, ਸਾਰੀ ਚੀਜ਼ਾਂ ਹੈਗੀ, ਉਹ ਬਾਕੀ ਦੇ ਮੋਬਾਈਲ ਤੋਂ।
ਉਹ ਵੀ ਉੱਥੇ ਸਰ ਕੋਈ ਪਾਕਿਸਤਾਨੀ ਏਜੰਟ, ਸੌਰੀ, ਆਈਐਸਆਈ ਦਾ ਹੀ ਕੋਈ ਏਜੰਟ ਹੋਏਗਾ ਸਰ?
ਹਾਂ, ਓਬਵੀਅਸਲੀ ਦੇਖੋ, ਜਿਹੜਾ ਬੰਦਾ ਸੈਂਸਿਟਿਵ ਇਨਫੋਰਮੇਸ਼ਨ ਰਿਟਰੀਵ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਕਿਸੇ ਵੀ ਇੰਡੀਅਨ ਬੰਦੇ ਤੋਂ, ਤੇ ਉਹ ਉਹਦਾ ਕੰਮ ਜਿਹੜਾ ਹੈਗਾ ਉਹ ਤੋਂ ਸਪਾਈਂਗ ਕਰਵਾਉਂਦਾ ਹੈਗਾ, ਤੇ ਉਹ ਡੈਫੀਨਿਟਲੀ ਜਿਹੜਾ ਹੈਗਾ ਆਈਐਸਆਈ ਦਾ ਕੋਈ ਨਾ ਕੋਈ ਆਪਰੇਟਿਵ, ਜਿਹੜਾ ਟ੍ਰੇਨਡ ਆਪਰੇਟਿਵ ਹੁੰਦਾ, ਉਹੀ ਇਸ ਤਰੀਕੇ ਦੇ ਕੰਮ ਕਰਦਾ ਹੈਗਾ ਕਿ ਪਹਿਲਾਂ ਬੰਦੇ ਨੂੰ ਟਰੈਪ ਕਰਦਾ, ਫਿਰ ਉਸ ਤੋਂ ਧੀਰੇ ਧੀਰੇ ਗੱਲਾਂ ਬਾਤਾਂ ਲੈ ਕੇ ਜਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਉਦੋਂ, ਜਿਵੇਂ ਕਿ ਇਹਨੂੰ ਇਹਨੂੰ ਜਿਹੜਾ ਹੈਗਾ, ਜਿਹੜਾ ਅਸੀਂ ਬੰਦਾ ਫੜਿਆ ਹੈਗਾ ਹਰਪ੍ਰੀਤ ਸਿੰਘ, ਇਹਨੂੰ ਪਿਛਲੇ ਲਗਭਗ ਦੋ ਢਾਈ ਸਾਲਾਂ 'ਚ ਇਹਨਾਂ ਨੇ ਇੱਕ ਇੱਕ ਲੱਖ ਤੋਂ ਉੱਪਰ ਪੈਸਾ ਇਹਨਾਂ ਨੇ ਵੱਖ-ਵੱਖ ਟਾਈਮ ਤੇ ਦਿੰਦੇ ਰਹੇ ਹੈਗੇ, ਤੇ ਇਹਦੇ ਬਦਲੇ 'ਚ ਹੀ ਕੁਛ ਨਾ ਕੁਛ ਇਨਫੋਰਮੇਸ਼ਨ।
ਮਤਲਬ ਕਿ
ਸਰ, ਇਹਦੇ
ਸਰ, ਕਿੰਨੇ ਦਿਨ
ਵਿਜ਼ਿਟ ਵਿਜ਼ਿਟ ਦੌਰਾਨ ਇੱਕ ਦੂਜੇ ਦੇ ਸੰਪਰਕ 'ਚ ਆਏ ਨੇ ਇਹ?
ਇਹਦੇ ਵਿੱਚ ਸਰ ਕਿੰਨੀ ਸੱਚਾਈ
ਨਹੀਂ, ਵਿਜ਼ਿਟ ਤੋਂ ਪਹਿਲਾਂ ਪਹਿਲਾਂ ਸੰਪਰਕ 'ਚ ਆਏ, ਫਿਰ ਵਿਜ਼ਿਟ ਕਰਵਾਇਆ ਇਹਨੂੰ ਉੱਥੇ।
ਸੰਪਰਕ 'ਚ ਕਿੱਦਾਂ ਆਏ?
ਸੰਪਰਕ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਨਾਲ।
ਸਰ ਕਿੰਨੇ ਦਿਨ ਇਹ pakistan ਚ ਰਿਹਾ ਸੀਗਾ ਤੇ ਇੱਥੇ ਕੋਈ ਪਹਿਲਾਂ ਕੋਈ ਕੇਸ ਤਾਂ ਨਹੀਂ ਹੈਗਾ?
ਸਰ ਇਹਦੇ ਵਿੱਚ ਕਿੰਨੀ
ਨਹੀਂ, ਅਭੀ ਤੱਕ ਇੱਥੇ ਪਹਿਲਾਂ ਕੋਈ ਕੇਸ ਨਹੀਂ ਹੈਗਾ, ਤੇ pakistan ਲਗਭਗ ਬਾਈ ਤੇਈ ਦਿਨ ਦੋਨੋਂ ਟੂਰਾਂ 'ਚ ਰਿਹਾ ਹੈਗਾ।
ਯਾਰ ਸਰ, ਇਹਦੇ ਵਿੱਚ ਕਿੰਨੀ ਸੱਚਾਈ ਹੈ ਵੀ ਇਹ ਪਹਿਲਾਂ ਮਜਬੀ ਸਿੱਖ ਸੀ ਔਰ ਦੋ ਹਜ਼ਾਰ ਸੱਤ 'ਚ ਇਹਨੇ ਕ੍ਰਿਸਚੀਅਨ?
ਹਾਂਜੀ, ਇਹ ਪਹਿਲਾਂ ਹਰਪ੍ਰੀਤ ਸਿੰਘ ਜੀ ਦਾ ਨਾਮ ਸੀਗਾ, ਤੇ ਬਾਅਦ 'ਚ ਇਹਨੇ ਆਪਣਾ ਜਿਹੜਾ ਹੈਗਾ ਰਿਲੀਜਨ ਕਨਵਰਟ ਕਰਕੇ ਤੇ ਉਹ ਇਹਨੇ ਕ੍ਰਿਸਚੀਅਨਿਟੀ।
ਹੁਣ ਪਾਸ ਹੁਣ ਪਾਸਟਰ ਬਣ ਕੇ ਪੁੱਛਾਂ ਮਾਰਾ ਦਿੰਦਾ ਸੀ, ਇਹ ਲੋਕਾਂ ਨੂੰ ਠੀਕ ਠੂਕ ਕਰਨ ਦਾ ਇਦਾਂ ਦਾ ਧੰਦਾ ਕਰਦਾ ਸੀ?
ਨੂੰ ਦੇਖੋ, ਆ ਬੜਾ ਸੈਂਸਿਟਿਵ ਰਿਲੀਜੀਅਸ ਮੈਟਰ ਹੈਗਾ ਜਿਹਦੇ ਵਿੱਚ, ਬਟ ਯੈਸ, ਆ ਜਿਹੜਾ ਹੈਗਾ ਹੁਣ ਕ੍ਰਿਸਚੀਅਨਿਟੀ ਪ੍ਰੈਕਟਿਸ ਕਰਦਾ ਸੀਗਾ, ਤੇ ਇੱਥੇ ਜਿਹੜਾ ਹੈਗਾ hosiyarpur 'ਚ ਪਿਛਲੇ ਲਗਭਗ ਤਿੰਨ ਚਾਰ ਸਾਲਾਂ ਤੋਂ ਰਹਿ ਰਿਹਾ ਸੀਗਾ, ਤੇ ਲੋਕਲ ਆਪਣੇ ਏਰੀਆ 'ਚ ਜਿਹੜਾ ਇਨ ਰੂਟੀਨ ਆਪਣਾ ਪਿੱਛੇ ਬੈਕਗ੍ਰਾਉਂਡ 'ਚ ਕੀ ਕੰਮ ਕਰਦਾ ਸੀਗਾ, that is ਉਹ that is the case, but ਜਿਹੜਾ ਸਾਹਮਣੇ ਦਾ ਜਿਹੜਾ ਫੇਸ ਸੀਗਾ ਇਹਦਾ, ਉਹ ਇੱਕ ਰਿਲੀਜੀਅਸ ਪ੍ਰੀਚਰ ਦਾ ਕੰਮ ਜਾਂ ਪ੍ਰੈਕਟਿਸ ਕਰਨ ਦਾ ਕੰਮ ਜਿਹੜਾ ਹੈਗਾ ਪਹਿਲਾਂ।
ਹਰਪ੍ਰੀਤ ਦੀ ਫੈਮਿਲੀ ਵਗੈਰਾ ਵੀ ਨਾਲ,
ਸਰ, ਜਿੱਦਾਂ ਹੁਣ ਤੁਸੀਂ ਇਹਦਾ ਰਿਮਾਂਡ ਲਿਆ ਹੈ ਤਾਂ ਲੱਗਦਾ ਵੀ ਅੱਗੇ ਕੁਝ ਅਪਡੇਟ
ਹਾਂਜੀ,
ਹਰਪ੍ਰੀਤ ਦੀ ਫੈਮਿਲੀ ਵਗੈਰਾ ਚੋਂ ਵੀ ਕੋਈ ਮੈਂਬਰ ਇਹਦੇ ਨਾਲ ਹੈ?
ਸਾਹਮਣੇ ਆਊਗੀ?
ਨਹੀਂ, ਇਹ ਇਸ ਇਸ ਸਪਾਈਂਗ ਦੇ ਕੰਮ 'ਚ ਇਹਦੀ ਫੈਮਿਲੀ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ ਹੈਗਾ ਐਜ਼ ਆਫ now, ਤੇ ਜੇਕਰ ਇਹਨਾਂ ਦੇ ਮੋਬਾਈਲ ਫੋਨਸ ਤੇ ਡੇਟਾ ਤੋਂ ਕੁਝ ਚੀਜ਼ ਸਾਹਮਣੇ ਆਉਂਦੀ ਹੈਗੀ ਤੇ ਫਿਰ ਅਕੋਰਡਿੰਗਲੀ ਅਸੀਂ ਇਨਵੈਸਟੀਗੇਟ।
ਸਰ, ਪੁਲਿਸ ਨੇ ਇਹਦਾ ਰਿਮਾਂਡ ਕੰਟੀਨਿਊ ਕੀਤਾ ਹੈ, ਤਾਂ ਲੱਗਦਾ ਵੀ ਕੁਝ ਹੋਰ ਫੈਕਟਸ ਆ ਜਿਹੜੇ ਅਪਡੇਟਸ ਲਈ ਸਾਹਮਣੇ ਆਊ?
ਯੈਸ ਯੈਸ ਡੈਫੀਨਿਟਲੀ। ਦੇਖੋ, ਇਹ 'ਚ ਟੈਕਨੀਕਲ ਇਨਵੈਸਟੀਗੇਸ਼ਨ ਵਾਲਾ ਕੇਸ ਹੈਗਾ, ਬੜਾ ਨੈਸ਼ਨਲ ਸਿਕਿਉਰਿਟੀ ਦੇ ਰਿਲੇਟਡ ਬੜਾ ਇੰਪੋਰਟੈਂਟ ਕੇਸ ਹੈਗਾ, ਜਿਹੜਾ punjabpolice ਨੇ ਤੇ ਕਾਊਂਟਰ ਇੰਟੈਲੀਜੈਂਸ ਨੇ ਜਿਹੜਾ ਕ੍ਰੈਕ ਕੀਤਾ ਹੈਗਾ। ਤੇ ਹੁਣ ਇਹਦੇ ਮੋਬਾਈਲ ਦੀ ਸਾਰੀ ਡੇਟਾ ਰਿਟਰੀਵਲ ਪਲੱਸ ਜਿਹੜਾ ਹੈਗਾ ਜਿਹੜੇ ਸਿਮ ਕਾਰਡਸ ਇਹਨੇ ਖਰੀਦੇ ਹੈਗੇ ਉਹਨਾਂ ਦਾ ਆਇਡੈਂਟੀਫਿਕੇਸ਼ਨ, ਉਹਨਾਂ 'ਚ ਕਿਹੜੇ ਡਾਕੂਮੈਂਟਸ ਇਹਨੇ ਯੂਜ਼ ਕੀਤੇ ਹੈਗੇ, ਉਹ ਡਾਕੂਮੈਂਟਸ ਦਾ ਵੈਰੀਫਿਕੇਸ਼ਨ ਤੇ ਹੋਰ ਸਾਰੇ ਕਿਸ ਕਿਸ ਤਰੀਕੇ ਦੀ ਇਨਫੋਰਮੇਸ਼ਨ ਇਹਨੇ ਭੇਜੀ ਹੈਗੀ, ਉਹ ਵੀ ਸਾਰਾ ਜਿਹੜਾ ਹੈਗਾ ਪੂਰਾ ਬੈਕਗ੍ਰਾਉਂਡ ਚੈੱਕ ਵਗੈਰਾ ਸਾਰਾ ਕਰਵਾਇਆ ਜਾਏਗਾ।
ਤੁਸੀਂ ਆ
ਸਰ, ਇਹ ਬੇਸਿਕਲੀ hosiyarpur ਦੀਆਂ ਹੀ ਲੋਕੇਸ਼ਨਸ ਵਗੈਰਾ ਉੱਥੇ ਸ਼ੇਅਰ ਕਰਦਾ ਸੀ ਇਨਫੋਰਮੇਸ਼ਨ, ਜਾਂ ਜਿੱਦਾਂ ਸਾਡੇ ਨਾਲ ਮਿਲਟਰੀ ਏਰੀਆ ਵੀ ਸਟਾਰਟ ਹੋ ਜਾਂਦਾ, ਆਦਮਪੁਰ ਹੈ, ਉੱਚੀ ਬਸੀ ਹੈ, ਪਠਾਨਕੋਟ
ਹੁਣ ਤੱਕ ਜਿਹੜੀ ਗੱਲ ਆਈ ਹੈਗੀ ਸਾਹਮਣੇ, ਹੁਣ ਤੱਕ ਦੀ ਜਿਹੜੀ ਪੁੱਛਤਾਛ ਹੈਗੀ, ਉਹਦੇ ਵਿੱਚ hosiyarpur ਦੇ ਮਤਲਬ ਲੋਕਲ ਏਰੀਆ ਦੀ ਇਨਫੋਰਮੇਸ਼ਨ ਜਿਹੜਾ ਹੈਗਾ ਆ ਸ਼ੇਅਰ ਕਰ ਰਹੇ
ਇਹ ਇਹ ਖਤਮ ਕਰ, ਇੱਕ ਮਿੰਟ, ਇਹ ਖਤਮ ਕਰ ਕਰ ਯਾਰ
ਇੱਕ ਮੈਂ ਕਿਹਾ ਕਿੰਨੇ ਸਮੇਂ ਕਿੰਨੇ ਸਮੇਂ ਦੇ ਵਿੱਚ ਇਹ ਦੋ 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 ਦਫਾ ਇਹ pakistan ਗਿਆ?
ਦੋ ਸਾਲਾਂ ਦੇ ਵਿੱਚ।
ਇੱਕ ਵਾਰੀ। ਸਰ, ਹੁਣ ਦੂਸਰੀ ਮਰਡਰ ਵਾਲੀ ਗੱਲ ਨਹੀਂ ਸੀ ਫਨਾ ਫਨਾ।
ਹਾਂਜੀ ਹਾਂਜੀ ਕਰ ਰਹੇ।
ਤੇ।